ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਦੇ ਵਿੱਚ। ਅੱਜ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ, ਇਹਦੇ ਵਿੱਚ ਆਪਾਂ ਇੱਕ ਤਾਂ ਪੂਰਾ ਵਧੀਆ ਸੋਹਣਾ ਮਕਾਨ ਲੈ ਕੇ ਪਹੁੰਚੇ ਹਾਂ ਜੀ, ਇੱਕ ਆਪਾਂ ਜਮਾ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ। ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਸਾਰੇ ਜਣੇ ਨੋਟ ਕਰ ਲਓ। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਚਾਹੁੰਦੇ ਹੋ ਜੀ, ਉੱਤੇ ਆਪਣਾ ਪੂਰਾ ਨੰਬਰ ਚੱਲਦਾ ਰਹਿੰਦਾ ਪੂਰੀ ਵੀਡੀਓ 'ਚ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਪੰਜ ਤੋਂ ਸੱਤ ਫੋਟੋਆਂ, ਸਾਰੀ ਜਾਣਕਾਰੀ ਤੇ ਇੱਕ ਵੀਡੀਓ ਆਹ ਕੁਛ ਆਪਣੇ ਕੋਲੇ ਭੇਜ ਦਿਓ ਜੀ। ਪਹਿਲੀ ਗੱਡੀ ਤੋਂ ਆਪਾਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਜਿਹੜੀ ਪਹਿਲੀ ਗੱਡੀ ਤੁਸੀਂ ਦੇਖ ਰਹੇ ਹੋ ਜੀ, ਆਪਣੇ ਕੋਲੇ micra ਪਹੁੰਚੀ ਹੈ ਜੀ। nissan ਦੀ micra ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ ਤੇ ਪੁਸ਼ ਬਟਨ ਸਟਾਰਟ ਹੈ ਜੀ, ਬਟਨ ਤੋਂ ਸਟਾਰਟ ਹੁੰਦੀ ਹੈ। ਜੇ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਗਿਆਰਾਂ ਮਾਡਲ ਹੈ ਤੇ ਛੱਬੀ ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲੂਗੀ ਜੀ। ਤੇ ਗੱਡੀ ਦੇ ਟਾਇਰ ਪਏ ਨੇ ਨੱਬੇ ਤੋਂ ਪਚਾਨਵੇਂ ਪੈਸੇ, ਪੰਦਰਾਂ ਇੰਚੀ ਅਲਾਈ ਲੱਗੇ ਹੋਏ ਨੇ। ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਅਠਵੰਜਾ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਫਿਰੋਜ਼ਪੁਰ ਮਾਲਕ ਦਾ ਏਰੀਆ ਗਾ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਫਿਰੋਜ਼ਪੁਰ ਮਾਲਕ ਦੇ ਘਰੇ ਗੱਡੀ ਖੜੀ ਹੈ, ਚਿੱਟੇ ਰੰਗ ਦੀ ਆ, ਪੰਜਾਬ ਨੰਬਰ ਹੈ, ਕਾਗਜ਼ ਪੱਤਰ ਪੂਰੇ ਨੇ, ਅੰਦਰੋਂ ਸੋਹਣੀ ਆ ਗੱਡੀ, ਬਾਹਰੋਂ ਸੋਹਣੀ ਪਈ ਆ, ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਗੱਲ ਤੁਸੀਂ ਕਰ ਸਕਦੇ ਹੋ ਜੀ। ਅਠਾਸੀ ਸੱਤ ਸੌ ਤੇਈ ਸਤਾਰਾਂ ਜ਼ੀਰੋ ਚੁਰਾਸੀ ਇਹ ਨੰਬਰ ਹੈ ਜੀ ਮਾਲਕ ਦਾ, ਡਾਇਰੈਕਟ ਨੰਬਰ ਹੈ, ਸਿੱਧੀ ਗੱਲਬਾਤ ਤੁਹਾਡੀ ਹੋ ਜੂਗੀ। ਰੇਟ ਮੁਕਾ ਲਿਓ, ਗੱਡੀ ਨੂੰ ਦੇਖ ਲਿਓ, ਚਲਾ ਕੇ ਦੇਖ ਲਿਓ, ਬਾਕੀ ਤੁਸੀਂ ਆਪ ਜਾ ਕੇ ਦੇਖੋ ਜੀ, ਤਸੱਲੀ ਕਰਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ। ਸੈਕਿੰਡ ਗੱਡੀ ਆਪਾਂ ਮਰੂਤੀ ਅੱਠ ਸੌ ਲੈ ਕੇ ਪਹੁੰਚੇ ਹਾਂ ਜੀ। ਤੁਸੀਂ ਤੀਹ ਬੱਤੀ ਹਜ਼ਾਰ ਦੀ ਗੱਡੀ ਕਹਿੰਦੇ ਸੀਗੇ, ਕਮੈਂਟ ਤੁਹਾਡੇ ਦੇਖੇ ਸੀਗੇ ਤੇ ਤੁਹਾਡੀ ਫਰਮਾਇਸ਼ ਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਜਮਾ ਸਸਤੀ ਗੱਡੀ ਆ, ਬੱਤੀ ਹਜ਼ਾਰ ਰੁਪਇਆ ਕੁੱਲ ਡਿਮਾਂਡ ਹੈ। ਬਾਕੀ ਮਾਲਕ ਕਹਿੰਦੇ ਸੀਗੇ ਰੇਟ ਮੌਕੇ ਤੇ ਕਰ ਲਵਾਂਗੇ। ਗੱਡੀ ਪੰਜਾਬ ਨੰਬਰ ਹੈ ਜੀ। ਬੱਤੀ ਹਜ਼ਾਰ ਰੁਪਇਆ ਇੱਕ ਵਾਰੀ ਡਿਮਾਂਡ ਹੈ ਜੀ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਟਾਇਰਾਂ ਦੀ ਗੱਲ ਕਰੀਏ, ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ ਜੀ। ਇੱਕ ਮਾਡਲ ਗੱਡੀ ਆ, ਅੰਮ੍ਰਿਤਸਰ ਤੋਂ ਮਾਲਕ ਨੇ ਭੇਜੀ ਆਪਣੇ ਕੋਲੇ ਸੇਲ ਵਾਸਤੇ। ਬਾਕੀ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਰਹੇ ਹੋ ਜੀ, ਚਾਰੇ ਪਾਸਿਓਂ ਹਰ ਚੀਜ਼ ਮਾਲਕ ਨੇ ਦਿਖਾਈ ਹੈ ਜੀ। ਬਾਡੀ ਲਾਈਨ ਚੈੱਕ ਕਰ ਲਓ ਜੀ ਤੇ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਸਤਾਨਵੇਂ ਸੱਤ ਸੌ ਨੱਬੇ ਛਿਆਨਵੇਂ ਨੌ ਸੌ ਅਠਵੰਜਾ। ਕੋਈ ਵੀ ਗੱਲ ਕਰਨੀ ਹੋਈ ਜੀ ਕਿਸੇ ਵੀ ਤਰ੍ਹਾਂ ਦੀ, ਮਾਲਕ ਨਾਲ ਸਿੱਧੀ ਗੱਲਬਾਤ ਤੁਸੀਂ ਆਪ ਕਰ ਲਿਓ। ਮਾਲਕ ਨਾਲ ਜਦੋਂ ਪੂਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖ ਸਕਦੇ ਹੋ। ਜਦੋਂ ਪੂਰੀ ਤਸੱਲੀ ਹੋ ਗਈ, ਉਹ ਤੋਂ ਬਾਅਦ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਗੱਡੀਆਂ ਦੀ ਗੱਲਬਾਤ ਤਾਂ ਹੋ ਗਈ ਜੀ, ਆਪਾਂ ਹੁਣ ਕੋਠੀ ਦੀ ਗੱਲ ਕਰਾਂਗੇ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ। ਤੇ ਕੋਠੀ ਤੋਂ ਪਹਿਲਾਂ ਜਿੰਨੇ ਤੁਸੀਂ ਪਹੁੰਚੇ ਹੋ ਜੀ, ਜਿੰਨੇ ਤੁਸੀਂ ਨਵੇਂ ਪਹੁੰਚੇ ਹੋ, ਪਹਿਲੀ ਵਾਰ ਪਹੁੰਚੇ ਹੋ ਜੀ, ਤੇ ਹਰ ਰੋਜ਼ ਆਪਣੀ ਨਵੀਂ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਹਰ ਰੋਜ਼ ਆਪਾਂ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹਰ ਚੀਜ਼ ਆਪਾਂ ਲੈ ਕੇ ਪਹੁੰਚਦੇ ਹਾਂ ਜੀ। ਥੱਲੇ ਤੁਹਾਨੂੰ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦੇਖਣ ਨੂੰ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਜੀ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ, ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ ਕੋਠੀ ਮਕਾਨ ਤੁਹਾਡੇ ਕੋਲੇ ਵੀ ਵੇਚਣਾ ਤੁਸੀਂ ਚਾਹੁੰਦੇ ਹੋ ਤਾਂ ਆਪਣਾ WhatsApp number ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ, ਜਮਾ ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ। ਗੱਲ ਕਰਾਂਗੇ ਜੀ ਆਪਾਂ ਜਿਹੜਾ ਘਰ ਲੈ ਕੇ ਪਹੁੰਚੇ, ਕੋਠੀ ਕਹਿ ਲਓ ਘਰ ਕਹਿ ਲਓ ਜੀ, ਪੂਰਾ ਵਧੀਆ ਸ਼ੌਂਕ ਨਾਲ ਮਾਲਕ ਨੇ ਤਿਆਰ ਕਰਵਾਇਆ ਹੋਇਆ। ਬਾਕੀ ਕੱਲੀ ਕੱਲੀ ਚੀਜ਼ ਤੁਸੀਂ ਆਪ ਦੇਖ ਲਓ ਜੀ। ਜੇ ਆਪਾਂ ਥੱਲੇ ਟਾਈਲਾਂ ਦੀ ਗੱਲ ਕਰੀਏ ਤਾਂ ਦੋ ਚਾਰ ਦਾ ਪੀਸ ਲੱਗਿਆ ਹੋਇਆ ਸੀ, ਟਾਈਲਾਂ ਬਹੁਤ ਸੋਹਣੀਆਂ ਮਾਲਕ ਨੇ ਲਵਾਈਆਂ ਹੋਈਆਂ ਤੇ ਰੰਗ ਰੋਗਨ ਦਾ ਕੰਮ ਸਾਰਾ ਕਰਵਾ ਰੱਖਿਆ ਸੀ। ਬਾਕੀ ਤੁਸੀਂ ਗਲੀ ਚੈੱਕ ਕਰ ਲਓ, ਗਲੀ ਪੂਰੀ ਵਧੀਆ ਦੇਖਣ ਨੂੰ ਮਿਲ ਜੂਗੀ, ਅੰਦਰੋਂ ਸਾਰਾ ਕੰਮ ਵਧੀਆ ਮਾਲਕ ਨੇ ਕਰਵਾ ਰੱਖਿਆ। ਬਾਕੀ ਕਮਰੇ ਵਧੀਆ ਦੇਖਣ ਨੂੰ ਮਿਲ ਜਾਣਗੇ। ਥਾਂ ਦੀ ਗੱਲ ਕਰੀਏ ਤਿੰਨ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ। ਧੰਨੋਵਾਲੀ ਮਾਲਕ ਦਾ ਏਰੀਆ ਗਾ, ਜਲੰਧਰ ਏਰੀਆ 'ਚ ਪੈ ਜਾਂਦਾ, ਧੰਨੋਵਾਲੀ ਇਹਨਾਂ ਦਾ ਪਿੰਡ ਹੈ ਸੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਘਰ ਨੂੰ, ਧੰਨੋਵਾਲੀ ਪਿੰਡ ਤੁਸੀਂ ਜਾ ਕੇ ਦੇਖ ਸਕਦੇ ਹੋ। ਡਿਮਾਂਡ ਦੀ ਗੱਲ ਕਰੀਏ ਗਿਆਰਾਂ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਕੀਤੀ ਹੈ ਜੀ। ਬਾਕੀ ਜੇ ਆਪਾਂ ਗਲੀ ਦੀ ਗੱਲ ਕਰੀਏ ਤਾਂ ਵੀਹ ਫੁੱਟ ਦੀ ਫਰੰਟ 'ਚ ਗਲੀ ਲੱਗਦੀ ਹੈਗੀ, ਕੋਈ ਵੀ ਗੱਡੀ ਅਸੀਂ ਆਉਂਦੀ ਹੈ ਤੇ ਆਰਾਮ ਨਾਲ ਜਾਂਦੀ ਹੈ। ਗਿਆਰਾਂ ਲੱਖ ਰੁਪਈਆ ਰੇਟ ਇੱਕ ਡਿਮਾਂਡ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੂੰ ਫੋਨ ਤੁਸੀਂ ਲਾ ਸਕਦੇ ਹੋ ਜੀ ਬਾਹਠ ਅੱਠ ਸੌ ਪੰਤਾਲੀ ਤੇ ਚੁਰਾਸੀ ਦੋ ਸੌ ਛਿਆਲੀ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਤੁਸੀਂ ਗੱਲ ਕਰ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਦੱਸੋ ਜੀ ਕਮੈਂਟ ਕਰਕੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਘਰ ਵਧੀਆ ਲੱਗਿਆ ਸੀ, ਗੱਡੀਆਂ ਵਧੀਆ ਲੱਗੀਆਂ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰਕੇ ਜਾਇਓ ਜੀ। ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ ਜਰੂਰ ਦੱਬ ਦਿਓ। ਤਾਂ ਕਿ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ, ਭੇਜ ਦਿਓ ਆਪਣੇ ਕੋਲੇ ਜਾਣਕਾਰੀ, ਵੀਡੀਓ ਫੋਟੋਆਂ ਫ੍ਰੀ 'ਚ ਆਪਾਂ ਐਡ ਲਾ ਦਾਂਗੇ, ਆਪਣਾ ਕੋਈ ਕਮਿਸ਼ਨ ਵਗੈਰਾ ਨਹੀਂ ਹੁੰਦਾ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਗੱਡੀ ਮੋਟਰਸਾਈਕਲ ਦੇ ਨਾਲ ਜੀ।